ਟੰਡਾ ਅਸੀਂ ਬਣਾਇਆ ਏ ਇਹ ਚੰਡੇ ਦੀ ਸਮਝ ਵੀ ਲਓ ਮਾੜੀ ਜੀ ਕਹਾਣੀ ਕੀ ਆ ਇਹ ਚੰਡੇ ਚ ਪੰਜ ਦਰਿਆ ਨੇ ਦੇਖਦੇ ਆ ਪੰਜ ਦਰਿਆ ਕਿਹੜੇ ਆ ਸਮਝਾ ਦਿੰਨਾ ਮੈਂ ਸੁਣਨ ਨਾਲ ਸਮਝਿਓ ਆ ਜੇਲਮ ਆ ਤੇ ਆ ਤਨਾਵਾ ਆ ਆ ਜੇਲਮ ਆ ਗਿਆ ਤੇ ਨਾਵਾ ਗਿਆ ਤੇ ਪਾਕਿਸਤਾਨ ਇਕੱਠਾ ਹੋ ਗਿਆ ਮਿਲ ਗਿਆ ਆ ਬੱਚਾ ਦੇ ਰਾਵੀ ਆ ਗਿਆ ਆ ਵਿਆਸ ਆ ਗਿਆ ਤੇ ਸਤਲੁਜ ਆ ਗਿਆ ਇੱਥੇ ਹਰੀਕੇ ਪੱਤਨਾਕੇ ਦੋਨੇ ਦਰਿਆ ਕੱਟ ਕੇ ਪੰਜੇ ਦਰਿਆਵਾਂ ਦਾ ਟੰਡਾ ਪੰਜ ਪਾਣੀਆਂ ਦੀ ਧਰਤੀ ਅੱਜ ਅਸੀਂ ਉਹ ਪਾਣੀ ਠੀਕੇ ਨਾ ਤੁਹ ਕਹਿੰਦਾ ਸੋ ਵੀ ਸਾਨੂੰ ਅਸੀਂ ਕੋਈ ਕੀ ਸਾਧਨ ਲੈ ਕੇ ਆਵੋਗੇ ਬੱਸ ਲੈ ਆਵੋਗੇ ਤਰਾ ਕੇ ਜਾਂ ਕੋ ਗੱਡੀਆਂ ਸਾਧਨ ਆਪਣੀ ਨਿੱਜੀ ਲੈ ਕੇ ਆਵੋਗੇ ਜਾਂ ਜੋ ਸਾਧਨ ਲੈ ਜੀ ਆਪਣਾ ਨਾਮ ਲਿਖਾ ਦਿਓ ਆਪਣਾ ਨੰਬਰ ਲਿਖਾ ਦਿਓ ਤਾਂ ਕਿ ਸੰਪਰਕ ਇਸ ਦੇ ਨਾਲ ਕਰ ਸਕੋ ਇੱਕ ਵਾਰੀ ਬੇਨਤੀ ਮੈਂ ਫੇਰ ਕਰਦਾ ਕਿ ਇੱਕ ਵਾਰੀ ਤੁਸੀਂ ਕੋਸ਼ਿਸ਼ ਕਰੋ ਬਲੀਪੁਰ ਪਿੰਡ ਹਰ ਬੰਦਾ ਆਪਣਾ ਨਿੱਜੀ ਕੋ ਮੋਟਰਸਾਈਕਲ ਆ ਕੋ ਗੱਡੀ ਆ ਲੈ ਕੇ ਕੋ ਬਸ ਤੇ ਜਾ ਕੇ ਚ ਜਿ ਦੇਖ ਕੇ ਤੁਹਾਨੂੰ ਫੇਰ ਸਮਝ ਪੂਰੀ ਆ ਜਿਹੜਾ ਪੀ ਰਹੇ ਆ ਗੰਦ ਅਸੀਂ ਪੀ ਰਹੇ ਆ ਫੇਰ ਤੁਹਾਨੂੰ ਸਮਝ ਪਊ ਸ਼ਾਇਦ ਅਸੀਂ ਅੱਜ ਮੰਗਾਇਆ ਵੀ ਆ ਪਾਣੀ ਲੇਟ ਹੋ ਗਏ ਮੁੰਡੇ ਆਉਂਦੇ ਆਉਂਦੇ ਲੁਧਿਆਣੋਂ ਉਹ ਬੋਤਲਾਂ ਚ ਭਰ ਕੇ ਮੰਗਾਇਆ ਤੁਹਾਨੂੰ ਦਿਖਾਵਾਂਗੇ ਵੀ ਉਹ ਨਾਲੇ ਦਿਨਾਂ ਚ ਵੀ ਉਹ ਪਾਣੀ ਤੁਸੀਂ ਪੀ ਰਹੇ ਇਹ ਕਿਹੜੇ ਪਾਸੇ ਰਹਿ ਗਿਆ ਜੀ ਗਲੀਪੁਰ ਦੀ ਤੁਹਾਨੂੰ ਜੇ ਹੰਬੜਾ ਨੂੰ ਜਾਓਗੇ ਨਾ ਗੁਲਾਪੁਰ ਤੋਂ ਹੰਬੜਾ ਨੂੰ ਹੋ ਜੇ ਕਲੀਪੁਰ ਭਰ ਲਿਓ ਤੁਸੀਂ ਆਪਣੇ ਤੇ ਜਿਹੜਾ ਲੱਕ ਮੈਂ ਵਾਹ ਕੇ ਮੈਂ ਭਜਾ ਉਹਦੇ ਭਰ ਤੁਹਾਨੂੰ ਪਤਾ ਲੱਗ ਜਾ ਕਲੀਪੁਰ ਗੌਂਸਪੁਰਾ ਜਮਾਲਪੁਰਾ ਕਿਥੋਂ ਦਾ ਪਾਣੀ ਹੈ ਕਲੀਪੁਰ ਬਹੁਤ ਵੱਡੇ ਪੱਧਰ ਤੇ ਪੈ ਰਿਹਾ ਤੁਹਾਨੂੰ ਪਤਾ ਲੱਗੂਗਾ ਉੱਥੇ ਖੜਿਆ ਨਹੀਂ ਜਾਂਦਾ ਜੇ ਅਸੀਂ ਆਹ ਪਾਣੀ ਲਗਾਤਾਰ ਚੱਲ ਸਰਦਾ ਜਰੂਰ ਦੇਖ ਕੇ ਆਓ ਫਿਰ ਤੁਸੀਂ ਉੱਠੋਗੇ ਫਿਰ ਤਰੋਗੇ ਕਹੀ ਹੋਈ ਗੱਲ ਦਾ ਤੇ ਅੱਖੀਂ ਦੇਖੀ ਗੱਲ ਦਾ ਬੜਾ ਫੱਕਰ ਹੁੰਦਾ ਆ ਦੇਖੀਨੇ ਦੇਖਿਆ ਢੰਡਾ ਅਸੀਂ ਬਣਾਇਆ ਇਹ ਢੰਡੇ ਦੀ ਸਮਝ ਵੀ ਲਓ ਮਾੜੀ ਜੀ ਕਹਾਣੀ ਕੀ ਆ ਇਹ ਢੰਡੇ ਚ ਪੰਜ ਦਰਿਆ ਨੇ ਦਿਖਦੇ ਆ ਪੰਜ ਦਰਿਆ ਕਿਹੜੇ ਆ ਸਮਝਾ ਦਿੰਨਾ ਮੈਂ ਧਿਆਨ ਨਾਲ ਸਮਝਿਓ ਆ ਜੇਲਮ ਆ ਤੇ ਆ ਤਨਾਵਾ ਆ ਆ ਜੇਲਮ ਆ ਗਿਆ ਤੇ ਨਾਵਾ ਗਿਆ ਇੱਥੇ ਪਾਕਿਸਤਾਨ ਇਕੱਠਾ ਹੋ ਗਿਆ ਮਿਲ ਗਿਆ ਆ ਬਚਾਵੇਂ ਰਾਵੀ ਆ ਗਿਆ ਆ ਬਿਆਸ ਆ ਗਿਆ ਤੇ ਸਤਲੁਜ ਆ ਗਿਆ ਇੱਥੇ ਹਰੀਕੇ ਪਸਨਾਕੇ ਦੋਨੇ ਦਰਿਆ ਇਕੱਠੇ ਨੇ ਪੰਜੇ ਦਰਿਆਵਾਂ ਦਾ ਢੰਡਾ ਪੰਜ ਪਾਣੀ ਵਾਲੀ ਧਰਤੀ ਅੱਜ ਅਸੀਂ ਉਹ ਪਾਣੀ ਢੀਕੇ ਨਾਲ ਚੁੱਤਹੀ ਦਾ ਸੋ ਵੀ ਸਾਨੂੰ ਅਸੀਂ ਕੋਈ ਕੀ ਸਾਧਨ ਲੈ ਕੇ ਆਓਗੇ ਬੱਸ ਲੈ ਆਓਗੇ ਤਰਾ ਕੇ ਜਾਂ ਕੋਈ ਗੱਡੀਆਂ ਸਾਧਨਾ ਕੋਈ ਨਿੱਜੀ ਲੈ ਕੇ ਆਓਗੇ ਜਾਂ ਕੋਈ ਹੋਰ ਸਾਧਨ ਲੈ ਕੇ ਆਪਣਾ ਨਾਮ ਲਿਖਾ ਦਿਓ ਆਪਣਾ ਨੰਬਰ ਲਿਖਾ ਦਿਓ ਤਾਂ ਕਿ ਸੰਪਰਕ ਇਸਦੇ ਨਾਲ ਕਰ ਸਕੋ ਇੱਕ ਵਾਰੀ ਬੇਨਤੀ ਮੈਂ ਫੇਰ ਕਰਦਾ ਕਿ ਇੱਕ ਵਾਰੀ ਤੁਸੀਂ ਕੋਸ਼ਿਸ਼ ਕਰੋ ਬਲੀਪੁਰਪੇਂ ਹਰ ਬੰਦਾ ਆਪਣਾ ਨਿੱਜੀ ਕੋ ਮੋਟਰਸਾਈਕਲ ਆ ਕੋ ਗੱਡੀ ਆ ਲੈ ਕੇ ਕੋ ਬਸ ਤੇ ਜਾ ਕੇ ਚ ਜਿ ਦੇ ਕੇ ਤੁਹਾਨੂੰ ਫੇਰ ਸਮਝ ਪੂ ਵੀ ਆ ਰਾ ਜਿਹੜਾ ਪੀ ਰਹੇ ਆ ਗੰਦ ਅਸੀਂ ਪੀ ਰਹੇ ਫੇਰ ਤੁਹਾਨੂੰ ਸਮਝ ਪਊ ਉਸ ਸ਼ਾਇਦ ਅਸੀਂ ਅੱਜ ਮੰਗਾਇਆ ਵੀ ਆ ਪਾਣੀ ਲੇਟ ਹੋ ਗਏ ਮੁੰਡੇ ਆਉਂਦੇ ਆਉਂਦੇ ਲੁਧਿਆਣੋਂ ਉਹ ਬੋਤਲਾਂ ਚ ਭਰ ਕੇ ਮਗਾਇਆ ਤੁਹਾਨੂੰ ਦਿਖਾਵਾਂਗੇ ਵੀ ਉਹਨਾਂ ਦੇ ਦਿਨਾਂ ਚ ਵੀ ਉਹ ਪਾਣੀ ਚ ਪੀ ਰਹੇ ਇਹ ਕਿਹੜੇ ਪਾਸੇ ਰਹਿ ਗਿਆ ਜੀ ਵਲੀਪੁਰ ਦੀ ਤੋਂ ਜੇ ਹੰਬੜਾਂ ਨੂੰ ਜਾਓਗੇ ਨਾ ਬੁਲਾਪੁਰ ਤੋਂ ਹੰਬੜਾਂ ਨੂੰ ਹੋ ਜੇ ਗਲੀਪੁਰ ਭਰ ਲਿਓ ਤੁਸੀਂ ਆਪਣੇ ਤੇ ਜਿਹੜਾ ਪਾਣੀ ਹੈ ਮੈਂ ਕਹਿੰਦਾ ਮੈਂ ਉਹਦੇ ਪਰ ਤੁਹਾਨੂੰ ਪਤਾ ਲੱਗੂ ਗਲੀਪੁਰ ਗੌਂਸਪੁਰਾ ਜਮਾਲਪੁਰਾ ਕਈ ਥਾਂ ਤੋਂ ਪਾਣੀ ਭਲੀਪੁਰ ਬਹੁਤ ਵੱਡੇ ਪੱਧਰ ਤੇ ਪਾਇਆ ਤੁਹਾਨੂੰ ਪਤਾ ਲੱਗੂਗਾ ਉੱਥੇ ਖੜਿਆ ਨਹੀਂ ਜਾਂਦਾ ਜੇ ਅਸੀਂ ਆਹ ਪਾਣੀ ਲਗਾਤਾਰ ਚੱਲ ਸਰਦਾ ਜਰੂਰ ਦੇਖ ਕੇ ਆਓ ਫਿਰ ਤੁਸੀਂ ਉੱਠੋਗੇ ਫਿਰ ਤਰੋਗੇ ਕਹੀ ਹੋਈ ਗੱਲ ਦਾ ਤੇ ਅੱਖੀ ਦੇਖੀ ਗੱਲ ਦਾ ਬੜਾ ਫਰਕ ਹੁੰਦਾ A ve